ਜਾਸੂਸ ਗ੍ਰਿਫਤਾਰ ਕੀਤਾ ਗਿਆ। ਤਾਂ ਯੂਪੀ ਦੇ ਵਿੱਚ ਇਹ ਗ੍ਰਿਫਤਾਰੀ ਹੋਈ ਹੈ, ਜਿੱਥੇ ਕਿ ਸ਼ਹਿਜ਼ਾਦ ਨਾਮ ਦੇ ਇਸ ਵਿਅਕਤੀ ਨੂੰ ਮੁਰਾਦਾਬਾਦ ਤੋਂ ਦਬੋਚਿਆ ਗਿਆ। ਤਾਂ ਆਈਐਸਆਈ ਨੂੰ ਇਹ ਗੁਪਤ ਸੂਚਨਾਵਾਂ ਭੇਜਦਾ ਸੀ। ਤਾਂ ਪੁੱਛਗਿੱਛ ਤੋਂ ਬਾਅਦ ਵੱਡੇ ਖੁਲਾਸੇ ਹੋਏ ਨੇ। ਰਾਮਪੁਰ ਦੇ ਨਾਲ ਕਈ ਹੋਰ ਸਥਾਨਾਂ ਦੇ ਵਿੱਚ ਲੋਕਾਂ ਦੀ ਤਸਕਰੀ ਦੀ ਆੜ ਦੇ ਵਿੱਚ ਆਈਐਸਆਈ ਦੇ ਲਈ ਕੰਮ ਕਰਨ ਦੇ ਲਈ ਪਾਕਿਸਤਾਨ ਜਿਹੜਾ ਉਹ ਲੋਕਾਂ ਨੂੰ ਭੇਜਦਾ ਸੀ। ਤਾਂ ਉੱਥੇ ਹੀ ਪਾਕਿਸਤਾਨੀ ਖੂਫੀਆ ਏਜੰਸੀ ਆਈਐਸਆਈ ਦੇ ਇਸ਼ਾਰੇ ਤੇ ਜਾਸੂਸੀ ਕਰਨ ਵਾਲਾ ਇਹ ਰਾਮਪੁਰ ਨਿਵਾਸੀ ਸ਼ਹਿਜ਼ਾਦ, ਜਿਸ ਨੂੰ ਕਿ ਕੱਲ ਗ੍ਰਿਫਤਾਰ ਕਰ ਲਿਆ ਗਿਆ। ਤਾਂ ਉੱਥੇ ਹੀ ਦੱਸ ਦਈਏ ਕਿ ਆਈਐਸਆਈ ਦੇ ਕਈ ਹੈਂਡਲਰਸ ਦੇ ਸੰਪਰਕ ਦੇ ਵਿੱਚ ਸੀ, ਗੁਪਤ ਸੂਚਨਾਵਾਂ ਭੇਜਦਾ ਸੀ ਤੇ ਹੈਂਡਲਰਸ ਦੇ ਇਸ਼ਾਰੇ ਤੇ ਕਈ ਏਜੰਟਸ ਨੂੰ ਵੀ ਪੈਸਾ ਪਹੁੰਚਾਉਂਦਾ ਸੀ। ਤਾਂ ਕੁਝ ਲੋਕਾਂ ਨੂੰ ਪਾਕਿਸਤਾਨ ਵੀ ਇਹ ਭੇਜ ਚੁੱਕਾ ਹੈ ਜਾਸੂਸੀ ਦੇ ਲਈ। ਤਾਂ ਏਟੀਐਸ ਨੂੰ ਜਿਹੜੀ ਖੂਫੀਆ ਜਿਹੜੀ ਸੂਚਨਾ ਮਿਲਦੀ ਹੈ, ਰਾਮਪੁਰ ਨਿਵਾਸੀ ਇਹ ਵਿਅਕਤੀ ਭਾਰਤ ਪਾਕਿਸਤਾਨ ਦੀ ਸੀਮਾ ਤੇ ਤਸਕਰੀ ਦਾ ਕੰਮ ਕਰਦਾ ਹੈ। ਤਾਂ ਆਈਐਸਆਈ ਦਾ ਜਿਹੜਾ ਸੰਰਕਸ਼ਣ ਮਿਲਦਾ ਹੈ। ਤਾਂ ਉੱਥੇ ਹੀ ਦੱਸ ਦਈਏ ਕਿ ਜਾਸੂਸੀ ਕਰਨ ਦੇ ਲਈ ਦੇਸ਼ ਵਿਰੋਧੀ ਗਤੀਵਿਧੀਆਂ ਦੇ ਵਿੱਚ ਵੀ ਸ਼ਾਮਲ ਪਾਇਆ ਜਾਂਦਾ ਹੈ। ਤਾਂ ਪਿਛਲੇ ਦਿਨਾਂ ਦੇ ਵਿੱਚ ਕਈ ਪਾਕਿਸਤਾਨੀ ਜਾਸੂਸ ਜਿਹੜੇ ਫੜੇ ਗਏ, ਜਿਸ ਦੇ ਵਿੱਚ ਇੱਕ ਨੌਜਵਾਨ ਮੁੰਡਾ ਤੇ ਉਸ ਦੇ ਨਾਲ ਹੀ ਇੱਕ ਯੂਟਿਊਬਰ ਦਾ ਨਾਮ ਕਾਫੀ ਜ਼ਿਆਦਾ ਚਰਚਾ ਦੇ ਵਿੱਚ ਆਇਆ। ਤਾਂ ਉੱਥੇ ਹੀ ਹੁਣ ਯੂਪੀ ਤੋਂ ਇਸ ਜਾਸੂਸ ਦੀ ਵੀ ਗ੍ਰਿਫਤਾਰੀ ਕੀਤੀ ਗਈ ਹੈ, ਜਿੱਥੇ ਕਿ ਇਹ ਕਿਹਾ ਜਾ ਰਿਹਾ ਹੈ ਕਿ ਕਈ ਸਾਲਾਂ ਤੋਂ ਪਾਕਿਸਤਾਨ ਆਉਂਦਾ ਜਾਂਦਾ ਰਿਹਾ ਹੈ। ਤਾਂ ਉੱਥੇ ਹੀ ਗੰਭੀਰਤਾ ਦੇ ਨਾਲ ਜਾਂਚ ਕੀਤੀ ਗਈ ਤਾਂ ਪਤਾ ਲੱਗਦਾ ਹੈ ਕਿ ਰਾਮਪੁਰ ਦਾ ਰਹਿਣ ਵਾਲਾ ਕਈ ਸਾਲਾਂ ਤੋਂ ਪਾਕਿਸਤਾਨ ਆਉਂਦਾ ਜਾਂਦਾ ਰਿਹਾ ਹੈ। ਤਾਂ ਚੋਰੀ ਛਿਪੇ ਭਾਰਤ ਤੇ ਪਾਕਿਸਤਾਨ ਦੇ ਵਿੱਚ ਕਾਸਮੈਟਿਕ, ਕੱਪੜੇ, ਮਸਾਲਿਆਂ ਦਾ ਸਮਾਨ ਜਿਹੜਾ ਉਹ ਗਲਤ ਢੰਗ ਦੇ ਨਾਲ ਸਰਹੱਦ ਤੋਂ ਪਾਰ ਲੈ ਕੇ ਜਾਂਦਾ ਸੀ। ਤਾਂ ਇਸੇ ਆੜ ਦੇ ਵਿੱਚ ਆਈਐਸਆਈ ਦੇ ਲਈ ਕੰਮ ਕਰਦਾ ਸੀ। ਤਾਂ ਏਜੰਟ ਦੇ ਲਗਾਤਾਰ ਸੰਪਰਕ ਦੇ ਵਿੱਚ ਸੀ, ਗੁਪਤ ਸੂਚਨਾਵਾਂ ਦੇਸ਼ ਦੀ ਸੁਰੱਖਿਆ ਦੇ ਨਾਲ ਜੁੜੀਆਂ ਸਾਂਝਾ ਕਰਦਾ ਸੀ। ਪਰ ਹੁਣ ਇਸ ਤੇ ਕਾਰਵਾਈ ਕੀਤੀ ਗਈ ਹੈ, ਜਿੱਥੇ ਕਿ ਵੀਜ਼ੇ ਦਾ ਵੀ ਇੰਤਜ਼ਾਮ ਕਰਾ ਕੇ ਦਿੱਤਾ ਜਾਂਦਾ ਸੀ। ਤਾਂ ਹੁਣ ਇਸ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਗਿਆ ਤੇ ਮੁਰਾਦਾਬਾਦ ਤੋਂ ਇਸ ਨੂੰ ਦਬੋਚ ਲਿਆ ਗਿਆ। ਤਾਂ ਕਾਫੀ ਜ਼ਿਆਦਾ ਦੇਸ਼ ਵਿਰੋਧੀ ਗਤੀਵਿਧੀਆਂ ਦੇ ਵਿੱਚ ਹਿੱਸਾ ਪਾਇਆ ਗਿਆ। ਤਾਂ ਉੱਥੇ ਹੀ ਕਿਸ ਤਰੀਕੇ ਦੇ ਨਾਲ ਇਹ ਲੋਕਾਂ ਨੂੰ ਜਦੋਂ ਭੇਜਦਾ ਸੀ ਤਾਂ ਵੀਜ਼ੇ ਦਾ ਵੀ ਇੰਤਜ਼ਾਮ ਕਰਦਾ ਸੀ। ਭਾਰਤ ਦੇ ਖਿਲਾਫ ਜਾਸੂਸੀ ਦੇ ਲਈ ਆਈਐਸਆਈ ਨੂੰ ਭਾਰਤੀ ਸਿਮ ਵੀ ਜਿਹੜੀ ਉਪਲਬਧ ਕਰਵਾਈ ਸੀ। ਤਾਂ ਉੱਥੇ ਹੀ ਅਦਾਲਤ ਦੇ ਸਾਹਮਣੇ ਅੱਜ ਜਿਹੜਾ ਇਸ ਨੂੰ ਪੇਸ਼ ਕੀਤਾ ਜਾਏਗਾ ਰਿਮਾਂਡ ਦੇ ਲਈ। ਤਾਂ ਵੱਡੀ ਅਪਡੇਟ ਹੈ ਕਿ ਕਿਸ ਤਰੀਕੇ ਦੇ ਨਾਲ ਕੁਝ ਲੋਕ ਫੜੇ ਜਾ ਰਹੇ ਨੇ ਜਿਹੜੇ ਕਿ ਪਾਕਿਸਤਾਨ ਦੇ ਲਈ ਜਾਸੂਸੀ ਕਰ ਰਹੇ ਨੇ। ਦੱਸ ਦਈਏ ਕਿ ਇੱਕ ਹੋਰ ਪਾਕਿਸਤਾਨੀ ਜਾਸੂਸ ਗ੍ਰਿਫਤਾਰ ਕੀਤਾ ਗਿਆ। ਤਾਂ ਯੂਪੀ ਦੇ ਵਿੱਚ ਇਹ ਗ੍ਰਿਫਤਾਰੀ ਹੋਈ ਹੈ, ਜਿੱਥੇ ਕਿ ਸ਼ਹਿਜ਼ਾਦ ਨਾਮ ਦੇ ਇਸ ਵਿਅਕਤੀ ਨੂੰ ਮੁਰਾਦਾਬਾਦ ਤੋਂ ਦਬੋਚਿਆ ਗਿਆ। ਤਾਂ ਆਈਐਸਆਈ ਨੂੰ ਇਹ ਗੁਪਤ ਸੂਚਨਾਵਾਂ ਭੇਜਦਾ ਸੀ। ਤਾਂ ਪੁੱਛਗਿੱਛ ਤੋਂ ਬਾਅਦ ਵੱਡੇ ਖੁਲਾਸੇ ਹੋਏ ਨੇ।
ਰਾਮਪੁਰ ਦੇ ਨਾਲ ਕਈ ਹੋਰ ਸਥਾਨਾਂ ਦੇ ਵਿੱਚ ਲੋਕਾਂ ਦੀ ਤਸਕਰੀ ਦੀ ਆੜ ਦੇ ਵਿੱਚ ਆਈਐਸਆਈ ਦੇ ਲਈ ਕੰਮ ਕਰਨ ਦੇ ਲਈ ਪਾਕਿਸਤਾਨ ਜਿਹੜਾ ਉਹ ਲੋਕਾਂ ਨੂੰ ਭੇਜਦਾ ਸੀ। ਤਾਂ ਉੱਥੇ ਹੀ ਪਾਕਿਸਤਾਨੀ ਖੂਫੀਆ ਏਜੰਸੀ ਆਈਐਸਆਈ ਦੇ ਇਸ਼ਾਰੇ ਤੇ ਜਾਸੂਸੀ ਕਰਨ ਵਾਲਾ ਇਹ ਰਾਮਪੁਰ ਨਿਵਾਸੀ ਸ਼ਹਿਜ਼ਾਦ, ਜਿਸ ਨੂੰ ਕਿ ਕੱਲ ਗ੍ਰਿਫਤਾਰ ਕਰ ਲਿਆ ਗਿਆ। ਤਾਂ ਉੱਥੇ ਹੀ ਦੱਸ ਦਈਏ ਕਿ ਆਈਐਸਆਈ ਦੇ ਕਈ ਹੈਂਡਲਰਸ ਦੇ ਸੰਪਰਕ ਦੇ ਵਿੱਚ ਸੀ, ਗੁਪਤ ਸੂਚਨਾਵਾਂ ਭੇਜਦਾ ਸੀ ਤੇ ਹੈਂਡਲਰਸ ਦੇ ਇਸ਼ਾਰੇ ਤੇ ਕਈ ਏਜੰਟਸ ਨੂੰ ਵੀ ਪੈਸਾ ਪਹੁੰਚਾਉਂਦਾ ਸੀ। ਤਾਂ ਕੁਝ ਲੋਕਾਂ ਨੂੰ ਪਾਕਿਸਤਾਨ ਵੀ ਇਹ ਭੇਜ ਚੁੱਕਾ ਹੈ ਜਾਸੂਸੀ ਦੇ ਲਈ। ਤਾਂ ਏਟੀਐਸ ਨੂੰ ਜਿਹੜੀ ਖੂਫੀਆ ਜਿਹੜੀ ਸੂਚਨਾ ਮਿਲਦੀ ਹੈ, ਰਾਮਪੁਰ ਨਿਵਾਸੀ ਇਹ ਵਿਅਕਤੀ ਭਾਰਤ ਪਾਕਿਸਤਾਨ ਦੀ ਸੀਮਾ ਤੇ ਤਸਕਰੀ ਦਾ ਕੰਮ ਕਰਦਾ ਹੈ, ਤਾਂ ਆਈਐਸਆਈ ਦਾ ਜਿਹੜਾ ਸੰਰਕਸ਼ਣ ਮਿਲਦਾ ਹੈ। ਤਾਂ ਉੱਥੇ ਹੀ ਦੱਸ ਦਈਏ ਕਿ ਜਾਸੂਸੀ ਕਰਨ ਦੇ ਲਈ ਦੇਸ਼ ਵਿਰੋਧੀ ਗਤੀਵਿਧੀਆਂ ਦੇ ਵਿੱਚ ਵੀ ਸ਼ਾਮਲ ਪਾਇਆ ਜਾਂਦਾ ਹੈ। ਤਾਂ ਪਿਛਲੇ ਦਿਨਾਂ ਦੇ ਵਿੱਚ ਕਈ ਪਾਕਿਸਤਾਨੀ ਜਾਸੂਸ ਜਿਹੜੇ ਫੜੇ ਗਏ, ਜਿਸ ਦੇ ਵਿੱਚ ਇੱਕ ਨੌਜਵਾਨ ਮੁੰਡਾ ਤੇ ਉਸ ਦੇ ਨਾਲ ਹੀ ਇੱਕ ਯੂਟਿਊਬਰ ਦਾ ਨਾਮ ਕਾਫੀ ਜ਼ਿਆਦਾ ਚਰਚਾ ਦੇ ਵਿੱਚ ਆਇਆ। ਤਾਂ ਉੱਥੇ ਹੀ ਹੁਣ ਯੂਪੀ ਤੋਂ ਇਸ ਜਾਸੂਸ ਦੀ ਵੀ ਗ੍ਰਿਫਤਾਰੀ ਕੀਤੀ ਗਈ ਹੈ, ਜਿੱਥੇ ਕਿ ਇਹ ਕਿਹਾ ਜਾ ਰਿਹਾ ਹੈ ਕਿ ਕਈ ਸਾਲਾਂ ਤੋਂ ਪਾਕਿਸਤਾਨ ਆਉਂਦਾ ਜਾਂਦਾ ਰਿਹਾ ਹੈ। ਤਾਂ ਉੱਥੇ ਹੀ ਗੰਭੀਰਤਾ ਦੇ ਨਾਲ ਜਾਂਚ ਕੀਤੀ ਗਈ ਤਾਂ ਪਤਾ ਲੱਗਦਾ ਹੈ ਕਿ ਰਾਮਪੁਰ ਦਾ ਰਹਿਣ ਵਾਲਾ ਕਈ ਸਾਲਾਂ ਤੋਂ ਪਾਕਿਸਤਾਨ ਆਉਂਦਾ ਜਾਂਦਾ ਰਿਹਾ ਹੈ। ਤਾਂ ਚੋਰੀ ਛਿਪੇ ਭਾਰਤ ਤੇ ਪਾਕਿਸਤਾਨ ਦੇ ਵਿੱਚ ਕਾਸਮੈਟਿਕ, ਕੱਪੜੇ, ਮਸਾਲਿਆਂ ਦਾ ਸਮਾਨ ਜਿਹੜਾ ਉਹ ਗਲਤ ਢੰਗ ਦੇ ਨਾਲ ਸਰਹੱਦ ਤੋਂ ਪਾਰ ਲੈ ਕੇ ਜਾਂਦਾ ਸੀ। ਤਾਂ ਇਸੇ ਆੜ ਦੇ ਵਿੱਚ ਆਈਐਸਆਈ ਦੇ ਲਈ ਕੰਮ ਕਰਦਾ ਸੀ, ਤਾਂ ਏਜੰਟ ਦੇ ਲਗਾਤਾਰ ਸੰਪਰਕ ਦੇ ਵਿੱਚ ਸੀ, ਗੁਪਤ ਸੂਚਨਾਵਾਂ ਦੇਸ਼ ਦੀ ਸੁਰੱਖਿਆ ਦੇ ਨਾਲ ਜੁੜੀਆਂ ਸਾਂਝਾ ਕਰਦਾ ਸੀ। ਪਰ ਹੁਣ ਇਸ ਤੇ ਕਾਰਵਾਈ ਕੀਤੀ ਗਈ ਹੈ, ਜਿੱਥੇ ਕਿ ਵੀਜ਼ੇ ਦਾ ਵੀ ਇੰਤਜ਼ਾਮ ਕਰਾ ਕੇ ਦਿੱਤਾ ਜਾਂਦਾ ਸੀ। ਤਾਂ ਹੁਣ ਇਸ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਗਿਆ ਤੇ ਮੁਰਾਦਾਬਾਦ ਤੋਂ ਇਸ ਨੂੰ ਦਬੋਚ ਲਿਆ ਗਿਆ। ਤਾਂ ਕਾਫੀ ਜ਼ਿਆਦਾ ਦੇਸ਼ ਵਿਰੋਧੀ ਗਤੀਵਿਧੀਆਂ ਦੇ ਵਿੱਚ ਹਿੱਸਾ ਪਾਇਆ ਗਿਆ। ਤਾਂ ਉੱਥੇ ਹੀ ਕਿਸ ਤਰੀਕੇ ਦੇ ਨਾਲ ਇਹ ਲੋਕਾਂ ਨੂੰ ਜਦੋਂ ਭੇਜਦਾ ਸੀ ਤਾਂ ਵੀਜ਼ੇ ਦਾ ਵੀ ਇੰਤਜ਼ਾਮ ਕਰਦਾ ਸੀ। ਭਾਰਤ ਦੇ ਖਿਲਾਫ ਜਾਸੂਸੀ ਦੇ ਲਈ ਆਈਐਸਆਈ ਨੂੰ ਭਾਰਤੀ ਸਿਮ ਵੀ ਜਿਹੜੀ ਉਪਲਬਧ ਕਰਵਾਈ ਸੀ। ਤਾਂ ਉੱਥੇ ਹੀ ਅਦਾਲਤ ਦੇ ਸਾਹਮਣੇ ਅੱਜ ਜਿਹੜਾ ਇਸ ਨੂੰ ਪੇਸ਼ ਕੀਤਾ ਜਾਏਗਾ ਰਿਮਾਂਡ ਦੇ ਲਈ। ਤਾਂ ਵੱਡੀ ਅਪਡੇਟ ਹੈ ਕਿ ਕਿਸ ਤਰੀਕੇ ਦੇ ਨਾਲ ਕੁਝ ਲੋਕ ਫੜੇ ਜਾ ਰਹੇ ਨੇ ਜਿਹੜੇ ਕਿ ਪਾਕਿਸਤਾਨ ਦੇ ਲਈ ਜਾਸੂਸੀ ਕਰ ਰਹੇ ਨੇ। ਦੱਸ ਦਈਏ ਕਿ ਇੱਕ ਹੋਰ ਪਾਕਿਸਤਾਨੀ ਜਾਸੂਸ ਗ੍ਰਿਫਤਾਰ ਕੀਤਾ ਗਿਆ। ਤਾਂ ਯੂਪੀ ਦੇ ਵਿੱਚ ਇਹ ਗ੍ਰਿਫਤਾਰੀ ਹੋਈ ਹੈ, ਜਿੱਥੇ ਕਿ ਸ਼ਹਿਜ਼ਾਦ ਨਾਮ ਦੇ ਇਸ ਵਿਅਕਤੀ ਨੂੰ ਮੁਰਾਦਾਬਾਦ ਤੋਂ ਦਬੋਚਿਆ ਗਿਆ। ਤਾਂ ਆਈਐਸਆਈ ਨੂੰ ਇਹ ਗੁਪਤ ਸੂਚਨਾਵਾਂ ਭੇਜਦਾ ਸੀ। ਤਾਂ ਪੁੱਛਗਿੱਛ ਤੋਂ ਬਾਅਦ ਵੱਡੇ ਖੁਲਾਸੇ ਹੋਏ ਨੇ।
ਰਾਮਪੁਰ ਦੇ ਨਾਲ ਕਈ ਹੋਰ ਸਥਾਨਾਂ ਦੇ ਵਿੱਚ ਲੋਕਾਂ ਦੀ ਤਸਕਰੀ ਦੀ ਆੜ ਦੇ ਵਿੱਚ ISI ਦੇ ਲਈ ਕੰਮ ਕਰਨ ਦੇ ਲਈ ਪਾਕਿਸਤਾਨ ਜਿਹੜਾ ਉਹ ਲੋਕਾਂ ਨੂੰ ਭੇਜਦਾ ਸੀ। ਤਾਂ ਉੱਥੇ ਹੀ ਪਾਕਿਸਤਾਨੀ ਖੂਫੀਆ ਏਜੰਸੀ ISI ਦੇ ਇਸ਼ਾਰੇ ਤੇ ਜਾਸੂਸੀ ਕਰਨ ਵਾਲਾ ਇਹ ਰਾਮਪੁਰ ਨਿਵਾਸੀ ਸ਼ਹਿਜ਼ਾਦ, ਜਿਸ ਨੂੰ ਕਿ ਕੱਲ ਗ੍ਰਿਫਤਾਰ ਕਰ ਲਿਆ ਗਿਆ। ਤਾਂ ਉੱਥੇ ਹੀ ਦੱਸ ਦਈਏ ਕਿ ISI ਦੇ ਕਈ ਹੈਂਡਲਰਸ ਦੇ ਸੰਪਰਕ ਦੇ ਵਿੱਚ ਸੀ, ਗੁਪਤ ਸੂਚਨਾਵਾਂ ਭੇਜਦਾ ਸੀ ਤੇ ਹੈਂਡਲਰਸ ਦੇ ਇਸ਼ਾਰੇ ਤੇ ਕਈ ਏਜੰਟਸ ਨੂੰ ਵੀ ਪੈਸਾ ਪਹੁੰਚਾਉਂਦਾ ਸੀ। ਤਾਂ ਕੁਝ ਲੋਕਾਂ ਨੂੰ ਪਾਕਿਸਤਾਨ ਵੀ ਇਹ ਭੇਜ ਚੁੱਕਾ ਹੈ ਜਾਸੂਸੀ ਦੇ ਲਈ। ਤਾਂ ATS ਨੂੰ ਜਿਹੜੀ ਖੂਫੀਆ ਜਿਹੜੀ ਸੂਚਨਾ ਮਿਲਦੀ ਹੈ, ਰਾਮਪੁਰ ਨਿਵਾਸੀ ਇਹ ਵਿਅਕਤੀ ਭਾਰਤ ਪਾਕਿਸਤਾਨ ਦੀ ਸੀਮਾ ਤੇ ਤਸਕਰੀ ਦਾ ਕੰਮ ਕਰਦਾ ਹੈ, ਤਾਂ ISI ਦਾ ਜਿਹੜਾ ਸੰਰਕਸ਼ਣ ਮਿਲਦਾ ਹੈ। ਤਾਂ ਉੱਥੇ ਹੀ ਦੱਸ ਦਈਏ ਕਿ ਜਾਸੂਸੀ ਕਰਨ ਦੇ ਲਈ ਦੇਸ਼ ਵਿਰੋਧੀ ਗਤੀਵਿਧੀਆਂ ਦੇ ਵਿੱਚ ਵੀ ਸ਼ਾਮਲ ਪਾਇਆ ਜਾਂਦਾ ਹੈ। ਤਾਂ ਪਿਛਲੇ ਦਿਨਾਂ ਦੇ ਵਿੱਚ ਕਈ ਪਾਕਿਸਤਾਨੀ ਜਾਸੂਸ ਜਿਹੜੇ ਫੜੇ ਗਏ, ਜਿਸ ਦੇ ਵਿੱਚ ਇੱਕ ਨੌਜਵਾਨ ਮੁੰਡਾ ਤੇ ਉਸ ਦੇ ਨਾਲ ਹੀ ਇੱਕ ਯੂਟਿਊਬਰ ਦਾ ਨਾਮ ਕਾਫੀ ਜ਼ਿਆਦਾ ਚਰਚਾ ਦੇ ਵਿੱਚ ਆਇਆ। ਤਾਂ ਉੱਥੇ ਹੀ ਹੁਣ ਯੂਪੀ ਤੋਂ ਇਸ ਜਾਸੂਸ ਦੀ ਵੀ ਗ੍ਰਿਫਤਾਰੀ ਕੀਤੀ ਗਈ ਹੈ, ਜਿੱਥੇ ਕਿ ਇਹ ਕਿਹਾ ਜਾ ਰਿਹਾ ਕਿ ਕਈ ਸਾਲਾਂ ਤੋਂ ਪਾਕਿਸਤਾਨ ਆਉਂਦਾ ਜਾਂਦਾ ਰਿਹਾ ਹੈ। ਤਾਂ ਉੱਥੇ ਹੀ ਗੰਭੀਰਤਾ ਦੇ ਨਾਲ ਜਾਂਚ ਕੀਤੀ ਗਈ ਤਾਂ ਪਤਾ ਲੱਗਦਾ ਹੈ ਕਿ ਰਾਮਪੁਰ ਦਾ ਰਹਿਣ ਵਾਲਾ ਕਈ ਸਾਲਾਂ ਤੋਂ ਪਾਕਿਸਤਾਨ ਆਉਂਦਾ ਜਾਂਦਾ ਰਿਹਾ ਹੈ। ਤਾਂ ਚੋਰੀ ਛਿਪੇ ਭਾਰਤ ਤੇ ਪਾਕਿਸਤਾਨ ਦੇ ਵਿੱਚ ਕਾਸਮੈਟਿਕ, ਕੱਪੜੇ, ਮਸਾਲਿਆਂ ਦਾ ਸਮਾਨ ਜਿਹੜਾ ਉਹ ਗਲਤ ਢੰਗ ਦੇ ਨਾਲ ਸਰਹੱਦ ਤੋਂ ਪਾਰ ਲੈ ਕੇ ਜਾਂਦਾ ਸੀ। ਤਾਂ ਇਸੇ ਆੜ ਦੇ ਵਿੱਚ ISI ਦੇ ਲਈ ਕੰਮ ਕਰਦਾ ਸੀ, ਤਾਂ ਏਜੰਟ ਦੇ ਲਗਾਤਾਰ ਸੰਪਰਕ ਦੇ ਵਿੱਚ ਸੀ, ਗੁਪਤ ਸੂਚਨਾਵਾਂ ਦੇਸ਼ ਦੀ ਸੁਰੱਖਿਆ ਦੇ ਨਾਲ ਜੁੜੀਆਂ ਸਾਂਝਾ ਕਰਦਾ ਸੀ। ਪਰ ਹੁਣ ਇਸ ਤੇ ਕਾਰਵਾਈ ਕੀਤੀ ਗਈ ਹੈ, ਜਿੱਥੇ ਕਿ ਵੀਜ਼ੇ ਦਾ ਵੀ ਇੰਤਜ਼ਾਮ ਕਰਾ ਕੇ ਦਿੱਤਾ ਜਾਂਦਾ ਸੀ। ਤਾਂ ਹੁਣ ਇਸ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਗਿਆ ਤੇ ਮੁਰਾਦਾਬਾਦ ਤੋਂ ਇਸ ਨੂੰ ਦਬੋਚ ਲਿਆ ਗਿਆ। ਤਾਂ ਕਾਫੀ ਜ਼ਿਆਦਾ ਦੇਸ਼ ਵਿਰੋਧੀ ਗਤੀਵਿਧੀਆਂ ਦੇ ਵਿੱਚ ਹਿੱਸਾ ਪਾਇਆ ਗਿਆ। ਤਾਂ ਉੱਥੇ ਹੀ ਕਿਸ ਤਰੀਕੇ ਦੇ ਨਾਲ ਇਹ ਲੋਕਾਂ ਨੂੰ ਜਦੋਂ ਭੇਜਦਾ ਸੀ ਤਾਂ ਵੀਜ਼ੇ ਦਾ ਵੀ ਇੰਤਜ਼ਾਮ ਕਰਦਾ ਸੀ। ਭਾਰਤ ਦੇ ਖਿਲਾਫ ਜਾਸੂਸੀ ਦੇ ਲਈ ISI ਨੂੰ ਭਾਰਤੀ ਸਿਮ ਵੀ ਜਿਹੜੀ ਉਪਲਬਧ ਕਰਵਾਈ ਸੀ। ਤਾਂ ਉੱਥੇ ਹੀ ਅਦਾਲਤ ਦੇ ਸਾਹਮਣੇ ਅੱਜ ਜਿਹੜਾ ਇਸ ਨੂੰ ਪੇਸ਼ ਕੀਤਾ ਜਾਏਗਾ ਰਿਮਾਂਡ ਦੇ ਲਈ। ਤਾਂ ਵੱਡੀ ਅਪਡੇਟ ਹੈ ਕਿ ਕਿਸ ਤਰੀਕੇ ਦੇ ਨਾਲ ਕੁਝ ਲੋਕ ਫੜੇ ਜਾ ਰਹੇ ਨੇ ਜਿਹੜੇ ਕਿ ਪਾਕਿਸਤਾਨ ਦੇ ਲਈ ਜਾਸੂਸੀ ਕਰ ਰਹੇ ਨੇ। ਦੱਸ ਦਈਏ ਕਿ ਇੱਕ ਹੋਰ ਪਾਕਿਸਤਾਨੀ ਜਾਸੂਸ ਗ੍ਰਿਫਤਾਰ ਕੀਤਾ ਗਿਆ। ਤਾਂ ਯੂਪੀ ਦੇ ਵਿੱਚ ਇਹ ਗ੍ਰਿਫਤਾਰੀ ਹੋਈ ਹੈ, ਜਿੱਥੇ ਕਿ ਸ਼ਹਿਜ਼ਾਦ ਨਾਮ ਦੇ ਇਸ ਵਿਅਕਤੀ ਨੂੰ ਮੁਰਾਦਾਬਾਦ ਤੋਂ ਦਬੋਚਿਆ ਗਿਆ। ਤਾਂ ISI ਨੂੰ ਇਹ ਗੁਪਤ ਸੂਚਨਾਵਾਂ ਭੇਜਦਾ ਸੀ। ਤਾਂ ਪੁੱਛਗਿੱਛ ਤੋਂ ਬਾਅਦ ਵੱਡੇ ਖੁਲਾਸੇ ਹੋਏ ਨੇ।
ਰਾਮਪੁਰ ਦੇ ਨਾਲ ਕਈ ਹੋਰ ਸਥਾਨਾਂ ਦੇ ਵਿੱਚ ਲੋਕਾਂ ਦੀ ਤਸਕਰੀ ਦੀ ਆੜ ਦੇ ਵਿੱਚ ਆਈਐਸਆਈ ਦੇ ਲਈ ਕੰਮ ਕਰਨ ਦੇ ਲਈ ਪਾਕਿਸਤਾਨ ਜਿਹੜਾ ਉਹ ਲੋਕਾਂ ਨੂੰ ਭੇਜਦਾ ਸੀ। ਤਾਂ ਉੱਥੇ ਹੀ ਪਾਕਿਸਤਾਨੀ ਖੂਫੀਆ ਏਜੰਸੀ ਆਈਐਸਆਈ ਦੇ ਇਸ਼ਾਰੇ ਤੇ ਜਾਸੂਸੀ ਕਰਨ ਵਾਲਾ ਇਹ ਰਾਮਪੁਰ ਨਿਵਾਸੀ ਸ਼ਹਿਜ਼ਾਦ, ਜਿਸ ਨੂੰ ਕਿ ਕੱਲ ਗ੍ਰਿਫਤਾਰ ਕਰ ਲਿਆ ਗਿਆ। ਤਾਂ ਉੱਥੇ ਹੀ ਦੱਸ ਦਈਏ ਕਿ ਆਈਐਸਆਈ ਦੇ ਕਈ ਹੈਂਡਲਰਸ ਦੇ ਸੰਪਰਕ ਦੇ ਵਿੱਚ ਸੀ, ਗੁਪਤ ਸੂਚਨਾਵਾਂ ਭੇਜਦਾ ਸੀ ਤੇ ਹੈਂਡਲਰਸ ਦੇ ਇਸ਼ਾਰੇ ਤੇ ਕਈ ਏਜੰਟਸ ਨੂੰ ਵੀ ਪੈਸਾ ਪਹੁੰਚਾਉਂਦਾ ਸੀ। ਤਾਂ ਕੁਝ ਲੋਕਾਂ ਨੂੰ ਪਾਕਿਸਤਾਨ ਵੀ ਇਹ ਭੇਜ ਚੁੱਕਾ ਹੈ ਜਾਸੂਸੀ ਦੇ ਲਈ। ਤਾਂ ਏਟੀਐਸ ਨੂੰ ਜਿਹੜੀ ਖੂਫੀਆ ਜਿਹੜੀ ਸੂਚਨਾ ਮਿਲਦੀ ਹੈ, ਰਾਮਪੁਰ ਨਿਵਾਸੀ ਇਹ ਵਿਅਕਤੀ ਭਾਰਤ ਪਾਕਿਸਤਾਨ ਦੀ ਸੀਮਾ ਤੇ ਤਸਕਰੀ ਦਾ ਕੰਮ ਕਰਦਾ ਹੈ, ਤਾਂ ਆਈਐਸਆਈ ਦਾ ਜਿਹੜਾ ਸੰਰਕਸ਼ਣ ਮਿਲਦਾ ਹੈ। ਤਾਂ ਉੱਥੇ ਹੀ ਦੱਸ ਦਈਏ ਕਿ ਜਾਸੂਸੀ ਕਰਨ ਦੇ ਲਈ ਦੇਸ਼ ਵਿਰੋਧੀ ਗਤੀਵਿਧੀਆਂ ਦੇ ਵਿੱਚ ਵੀ ਸ਼ਾਮਲ ਪਾਇਆ ਜਾਂਦਾ ਹੈ। ਤਾਂ ਪਿਛਲੇ ਦਿਨਾਂ ਦੇ ਵਿੱਚ ਕਈ ਪਾਕਿਸਤਾਨੀ ਜਾਸੂਸ ਜਿਹੜੇ ਫੜੇ ਗਏ, ਜਿਸ ਦੇ ਵਿੱਚ ਇੱਕ ਨੌਜਵਾਨ ਮੁੰਡਾ ਤੇ ਉਸ ਦੇ ਨਾਲ ਹੀ ਇੱਕ ਯੂਟਿਊਬਰ ਦਾ ਨਾਮ ਕਾਫੀ ਜ਼ਿਆਦਾ ਚਰਚਾ ਦੇ ਵਿੱਚ ਆਇਆ। ਤਾਂ ਉੱਥੇ ਹੀ ਹੁਣ ਯੂਪੀ ਤੋਂ ਇਸ ਜਾਸੂਸ ਦੀ ਵੀ ਗ੍ਰਿਫਤਾਰੀ ਕੀਤੀ ਗਈ ਹੈ, ਜਿੱਥੇ ਕਿ ਇਹ ਕਿਹਾ ਜਾ ਰਿਹਾ ਹੈ ਕਿ ਕਈ ਸਾਲਾਂ ਤੋਂ ਪਾਕਿਸਤਾਨ ਆਉਂਦਾ ਜਾਂਦਾ ਰਿਹਾ ਹੈ। ਤਾਂ ਉੱਥੇ ਹੀ ਗੰਭੀਰਤਾ ਦੇ ਨਾਲ ਜਾਂਚ ਕੀਤੀ ਗਈ ਤਾਂ ਪਤਾ ਲੱਗਦਾ ਹੈ ਕਿ ਰਾਮਪੁਰ ਦਾ ਰਹਿਣ ਵਾਲਾ ਕਈ ਸਾਲਾਂ ਤੋਂ ਪਾਕਿਸਤਾਨ ਆਉਂਦਾ ਜਾਂਦਾ ਰਿਹਾ ਹੈ। ਤਾਂ ਚੋਰੀ ਛਿਪੇ ਭਾਰਤ ਤੇ ਪਾਕਿਸਤਾਨ ਦੇ ਵਿੱਚ ਕਾਸਮੈਟਿਕ, ਕੱਪੜੇ, ਮਸਾਲਿਆਂ ਦਾ ਸਮਾਨ ਜਿਹੜਾ ਉਹ ਗਲਤ ਢੰਗ ਦੇ ਨਾਲ ਸਰਹੱਦ ਤੋਂ ਪਾਰ ਲੈ ਕੇ ਜਾਂਦਾ ਸੀ। ਤਾਂ ਇਸੇ ਆੜ ਦੇ ਵਿੱਚ ਆਈਐਸਆਈ ਦੇ ਲਈ ਕੰਮ ਕਰਦਾ ਸੀ, ਤਾਂ ਏਜੰਟ ਦੇ ਲਗਾਤਾਰ ਸੰਪਰਕ ਦੇ ਵਿੱਚ ਸੀ, ਗੁਪਤ ਸੂਚਨਾਵਾਂ ਦੇਸ਼ ਦੀ ਸੁਰੱਖਿਆ ਦੇ ਨਾਲ ਜੁੜੀਆਂ ਸਾਂਝਾ ਕਰਦਾ ਸੀ। ਪਰ ਹੁਣ ਇਸ ਤੇ ਕਾਰਵਾਈ ਕੀਤੀ ਗਈ ਹੈ, ਜਿੱਥੇ ਕਿ ਵੀਜ਼ੇ ਦਾ ਵੀ ਇੰਤਜ਼ਾਮ ਕਰਾ ਕੇ ਦਿੱਤਾ ਜਾਂਦਾ ਸੀ। ਤਾਂ ਹੁਣ ਇਸ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਗਿਆ ਤੇ ਮੁਰਾਦਾਬਾਦ ਤੋਂ ਇਸ ਨੂੰ ਦਬੋਚ ਲਿਆ ਗਿਆ। ਤਾਂ ਕਾਫੀ ਜ਼ਿਆਦਾ ਦੇਸ਼ ਵਿਰੋਧੀ ਗਤੀਵਿਧੀਆਂ ਦੇ ਵਿੱਚ ਹਿੱਸਾ ਪਾਇਆ ਗਿਆ। ਤਾਂ ਉੱਥੇ ਹੀ ਕਿਸ ਤਰੀਕੇ ਦੇ ਨਾਲ ਇਹ ਲੋਕਾਂ ਨੂੰ ਜਦੋਂ ਭੇਜਦਾ ਸੀ ਤਾਂ ਵੀਜ਼ੇ ਦਾ ਵੀ ਇੰਤਜ਼ਾਮ ਕਰਦਾ ਸੀ। ਭਾਰਤ ਦੇ ਖਿਲਾਫ ਜਾਸੂਸੀ ਦੇ ਲਈ ਆਈਐਸਆਈ ਨੂੰ ਭਾਰਤੀ ਸਿਮ ਵੀ ਜਿਹੜੀ ਉਪਲਬਧ ਕਰਵਾਈ ਸੀ। ਤਾਂ ਉੱਥੇ ਹੀ ਅਦਾਲਤ ਦੇ ਸਾਹਮਣੇ ਅੱਜ ਜਿਹੜਾ ਇਸ ਨੂੰ ਪੇਸ਼ ਕੀਤਾ ਜਾਏਗਾ ਰਿਮਾਂਡ ਦੇ ਲਈ। ਤਾਂ ਵੱਡੀ ਅਪਡੇਟ ਹੈ ਕਿ ਕਿਸ ਤਰੀਕੇ ਦੇ ਨਾਲ ਕੁਝ ਲੋਕ ਫੜੇ ਜਾ ਰਹੇ ਨੇ ਜਿਹੜੇ ਕਿ ਪਾਕਿਸਤਾਨ ਦੇ ਲਈ ਜਾਸੂਸੀ ਕਰ ਰਹੇ ਨੇ। ਦੱਸ ਦਈਏ ਕਿ ਇੱਕ ਹੋਰ ਪਾਕਿਸਤਾਨੀ ਜਾਸੂਸ ਗ੍ਰਿਫਤਾਰ ਕੀਤਾ ਗਿਆ। ਤਾਂ ਯੂਪੀ ਦੇ ਵਿੱਚ ਇਹ ਗ੍ਰਿਫਤਾਰੀ ਹੋਈ ਹੈ, ਜਿੱਥੇ ਕਿ ਸ਼ਹਿਜ਼ਾਦ ਨਾਮ ਦੇ ਇਸ ਵਿਅਕਤੀ ਨੂੰ ਮੁਰਾਦਾਬਾਦ ਤੋਂ ਦਬੋਚਿਆ ਗਿਆ। ਤਾਂ ਆਈਐਸਆਈ ਨੂੰ ਇਹ ਗੁਪਤ ਸੂਚਨਾਵਾਂ ਭੇਜਦਾ ਸੀ। ਤਾਂ ਪੁੱਛਗਿੱਛ ਤੋਂ ਬਾਅਦ ਵੱਡੇ ਖੁਲਾਸੇ ਹੋਏ ਨੇ।
ਰਾਮਪੁਰ ਦੇ ਨਾਲ ਕਈ ਹੋਰ ਸਥਾਨਾਂ ਦੇ ਵਿੱਚ ਲੋਕਾਂ ਦੀ ਤਸਕਰੀ ਦੀ ਆੜ ਦੇ ਵਿੱਚ ਆਈਐਸਆਈ ਦੇ ਲਈ ਕੰਮ ਕਰਨ ਦੇ ਲਈ ਪਾਕਿਸਤਾਨ ਜਿਹੜਾ ਉਹ ਲੋਕਾਂ ਨੂੰ ਭੇਜਦਾ ਸੀ। ਤਾਂ ਉੱਥੇ ਹੀ ਪਾਕਿਸਤਾਨੀ ਖੂਫੀਆ ਏਜੰਸੀ ਆਈਐਸਆਈ ਦੇ ਇਸ਼ਾਰੇ ਤੇ ਜਾਸੂਸੀ ਕਰਨ ਵਾਲਾ ਇਹ ਰਾਮਪੁਰ ਨਿਵਾਸੀ ਸ਼ਹਿਜ਼ਾਦ, ਜਿਸ ਨੂੰ ਕਿ ਕੱਲ ਗ੍ਰਿਫਤਾਰ ਕਰ ਲਿਆ ਗਿਆ। ਤਾਂ ਉੱਥੇ ਹੀ ਦੱਸ ਦਈਏ ਕਿ ਆਈਐਸਆਈ ਦੇ ਕਈ ਹੈਂਡਲਰਸ ਦੇ ਸੰਪਰਕ ਦੇ ਵਿੱਚ ਸੀ, ਗੁਪਤ ਸੂਚਨਾਵਾਂ ਭੇਜਦਾ ਸੀ ਤੇ ਹੈਂਡਲਰਸ ਦੇ ਇਸ਼ਾਰੇ ਤੇ ਕਈ ਏਜੰਟਸ ਨੂੰ ਵੀ ਪੈਸਾ ਪਹੁੰਚਾਉਂਦਾ ਸੀ। ਤਾਂ ਕੁਝ ਲੋਕਾਂ ਨੂੰ ਪਾਕਿਸਤਾਨ ਵੀ ਇਹ ਭੇਜ ਚੁੱਕਾ ਹੈ ਜਾਸੂਸੀ ਦੇ ਲਈ। ਤਾਂ ਏਟੀਐਸ ਨੂੰ ਜਿਹੜੀ ਖੂਫੀਆ ਜਿਹੜੀ ਸੂਚਨਾ ਮਿਲਦੀ ਹੈ, ਰਾਮਪੁਰ ਨਿਵਾਸੀ ਇਹ ਵਿਅਕਤੀ ਭਾਰਤ ਪਾਕਿਸਤਾਨ ਦੀ ਸੀਮਾ ਤੇ ਤਸਕਰੀ ਦਾ ਕੰਮ ਕਰਦਾ ਹੈ, ਤਾਂ ਆਈਐਸਆਈ ਦਾ ਜਿਹੜਾ ਸੰਰਕਸ਼ਣ ਮਿਲਦਾ ਹੈ। ਤਾਂ ਉੱਥੇ ਹੀ ਦੱਸ ਦਈਏ ਕਿ ਜਾਸੂਸੀ ਕਰਨ ਦੇ ਲਈ ਦੇਸ਼ ਵਿਰੋਧੀ ਗਤੀਵਿਧੀਆਂ ਦੇ ਵਿੱਚ ਵੀ ਸ਼ਾਮਲ ਪਾਇਆ ਜਾਂਦਾ ਹੈ। ਤਾਂ ਪਿਛਲੇ ਦਿਨਾਂ ਦੇ ਵਿੱਚ ਕਈ ਪਾਕਿਸਤਾਨੀ ਜਾਸੂਸ ਜਿਹੜੇ ਫੜੇ ਗਏ, ਜਿਸ ਦੇ ਵਿੱਚ ਇੱਕ ਨੌਜਵਾਨ ਮੁੰਡਾ ਤੇ ਉਸ ਦੇ ਨਾਲ ਹੀ ਇੱਕ ਯੂਟਿਊਬਰ ਦਾ ਨਾਮ ਕਾਫੀ ਜ਼ਿਆਦਾ ਚਰਚਾ ਦੇ ਵਿੱਚ ਆਇਆ। ਤਾਂ ਉੱਥੇ ਹੀ ਹੁਣ ਯੂਪੀ ਤੋਂ ਇਸ ਜਾਸੂਸ ਦੀ ਵੀ ਗ੍ਰਿਫਤਾਰੀ ਕੀਤੀ ਗਈ ਹੈ, ਜਿੱਥੇ ਕਿ ਇਹ ਕਿਹਾ ਜਾ ਰਿਹਾ ਹੈ ਕਿ ਕਈ ਸਾਲਾਂ ਤੋਂ ਪਾਕਿਸਤਾਨ ਆਉਂਦਾ ਜਾਂਦਾ ਰਿਹਾ ਹੈ। ਤਾਂ ਉੱਥੇ ਹੀ ਗੰਭੀਰਤਾ ਦੇ ਨਾਲ ਜਾਂਚ ਕੀਤੀ ਗਈ ਤਾਂ ਪਤਾ ਲੱਗਦਾ ਹੈ ਕਿ ਰਾਮਪੁਰ ਦਾ ਰਹਿਣ ਵਾਲਾ ਕਈ ਸਾਲਾਂ ਤੋਂ ਪਾਕਿਸਤਾਨ ਆਉਂਦਾ ਜਾਂਦਾ ਰਿਹਾ ਹੈ, ਤਾਂ ਚੋਰੀ ਛਿਪੇ ਭਾਰਤ ਤੇ ਪਾਕਿਸਤਾਨ ਦੇ ਵਿੱਚ ਕਾਸਮੈਟਿਕ, ਕੱਪੜੇ, ਮਸਾਲਿਆਂ ਦਾ ਸਮਾਨ ਜਿਹੜਾ ਉਹ ਗਲਤ ਢੰਗ ਦੇ ਨਾਲ ਸਰਹੱਦ ਤੋਂ ਪਾਰ ਲੈ ਕੇ ਜਾਂਦਾ ਸੀ। ਤਾਂ ਇਸੇ ਆੜ ਦੇ ਵਿੱਚ ਆਈਐਸਆਈ ਦੇ ਲਈ ਕੰਮ ਕਰਦਾ ਸੀ, ਤਾਂ ਏਜੰਟ ਦੇ ਲਗਾਤਾਰ ਸੰਪਰਕ ਦੇ ਵਿੱਚ ਸੀ, ਗੁਪਤ ਸੂਚਨਾਵਾਂ ਦੇਸ਼ ਦੀ ਸੁਰੱਖਿਆ ਦੇ ਨਾਲ ਜੁੜੀਆਂ ਸਾਂਝਾ ਕਰਦਾ ਸੀ। ਪਰ ਹੁਣ ਇਸ ਤੇ ਕਾਰਵਾਈ ਕੀਤੀ ਗਈ ਹੈ, ਜਿੱਥੇ ਕਿ ਵੀਜ਼ੇ ਦਾ ਵੀ ਇੰਤਜ਼ਾਮ ਕਰਾ ਕੇ ਦਿੱਤਾ ਜਾਂਦਾ ਸੀ। ਤਾਂ ਹੁਣ ਇਸ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਗਿਆ ਤੇ ਮੁਰਾਦਾਬਾਦ ਤੋਂ ਇਸ ਨੂੰ ਦਬੋਚ ਲਿਆ ਗਿਆ। ਤਾਂ ਕਾਫੀ ਜ਼ਿਆਦਾ ਦੇਸ਼ ਵਿਰੋਧੀ ਗਤੀਵਿਧੀਆਂ ਦੇ ਵਿੱਚ ਹਿੱਸਾ ਪਾਇਆ ਗਿਆ। ਤਾਂ ਉੱਥੇ ਹੀ ਕਿਸ ਤਰੀਕੇ ਦੇ ਨਾਲ ਇਹ ਲੋਕਾਂ ਨੂੰ ਜਦੋਂ ਭੇਜਦਾ ਸੀ ਤਾਂ ਵੀਜ਼ੇ ਦਾ ਵੀ ਇੰਤਜ਼ਾਮ ਕਰਦਾ ਸੀ। ਭਾਰਤ ਦੇ ਖਿਲਾਫ ਜਾਸੂਸੀ ਦੇ ਲਈ ਆਈਐਸਆਈ ਨੂੰ ਭਾਰਤੀ ਸਿਮ ਵੀ ਜਿਹੜੀ ਉਪਲਬਧ ਕਰਵਾਈ ਸੀ। ਤਾਂ ਉੱਥੇ ਹੀ ਅਦਾਲਤ ਦੇ ਸਾਹਮਣੇ ਅੱਜ ਜਿਹੜਾ ਇਸ ਨੂੰ ਪੇਸ਼ ਕੀਤਾ ਜਾਏਗਾ ਰਿਮਾਂਡ ਦੇ ਲਈ। ਤਾਂ ਵੱਡੀ ਅਪਡੇਟ ਹੈ ਕਿ ਕਿਸ ਤਰੀਕੇ ਦੇ ਨਾਲ ਕੁਝ ਲੋਕ ਫੜੇ ਜਾ ਰਹੇ ਨੇ ਜਿਹੜੇ ਕਿ ਪਾਕਿਸਤਾਨ ਦੇ ਲਈ ਜਾਸੂਸੀ ਕਰ ਰਹੇ ਨੇ। ਦੱਸ ਦਈਏ ਕਿ ਇੱਕ ਹੋਰ ਪਾਕਿਸਤਾਨੀ ਜਾਸੂਸ ਗ੍ਰਿਫਤਾਰ ਕੀਤਾ ਗਿਆ। ਤਾਂ ਯੂਪੀ ਦੇ ਵਿੱਚ ਇਹ ਗ੍ਰਿਫਤਾਰੀ ਹੋਈ ਹੈ, ਜਿੱਥੇ ਕਿ ਸ਼ਹਿਜ਼ਾਦ ਨਾਮ ਦੇ ਇਸ ਵਿਅਕਤੀ ਨੂੰ ਮੁਰਾਦਾਬਾਦ ਤੋਂ ਦਬੋਚਿਆ ਗਿਆ। ਤਾਂ ਆਈਐਸਆਈ ਨੂੰ ਇਹ ਗੁਪਤ ਸੂਚਨਾਵਾਂ ਭੇਜਦਾ ਸੀ। ਤਾਂ ਪੁੱਛਗਿੱਛ ਤੋਂ ਬਾਅਦ ਵੱਡੇ ਖੁਲਾਸੇ ਹੋਏ ਨੇ।
ਰਾਮਪੁਰ ਦੇ ਨਾਲ ਕਈ ਹੋਰ ਸਥਾਨਾਂ ਦੇ ਵਿੱਚ ਲੋਕਾਂ ਦੀ ਤਸਕਰੀ ਦੀ ਆੜ ਦੇ ਵਿੱਚ ਆਈਐਸਆਈ ਦੇ ਲਈ ਕੰਮ ਕਰਨ ਦੇ ਲਈ ਪਾਕਿਸਤਾਨ ਜਿਹੜਾ ਉਹ ਲੋਕਾਂ ਨੂੰ ਭੇਜਦਾ ਸੀ। ਤਾਂ ਉੱਥੇ ਹੀ ਪਾਕਿਸਤਾਨੀ ਖੂਫੀਆ ਏਜੰਸੀ ਆਈਐਸਆਈ ਦੇ ਇਸ਼ਾਰੇ ਤੇ ਜਾਸੂਸੀ ਕਰਨ ਵਾਲਾ ਇਹ ਰਾਮਪੁਰ ਨਿਵਾਸੀ ਸ਼ਹਿਜ਼ਾਦ, ਜਿਸ ਨੂੰ ਕਿ ਕੱਲ ਗ੍ਰਿਫਤਾਰ ਕਰ ਲਿਆ ਗਿਆ। ਤਾਂ ਉੱਥੇ ਹੀ ਦੱਸ ਦਈਏ ਕਿ ਆਈਐਸਆਈ ਦੇ ਕਈ ਹੈਂਡਲਰਸ ਦੇ ਸੰਪਰਕ ਦੇ ਵਿੱਚ ਸੀ, ਗੁਪਤ ਸੂਚਨਾਵਾਂ ਭੇਜਦਾ ਸੀ ਤੇ ਹੈਂਡਲਰਸ ਦੇ ਇਸ਼ਾਰੇ ਤੇ ਕਈ ਏਜੰਟਸ ਨੂੰ ਵੀ ਪੈਸਾ ਪਹੁੰਚਾਉਂਦਾ ਸੀ। ਤਾਂ ਕੁਝ ਲੋਕਾਂ ਨੂੰ ਪਾਕਿਸਤਾਨ ਵੀ ਇਹ ਭੇਜ ਚੁੱਕਾ ਹੈ ਜਾਸੂਸੀ ਦੇ ਲਈ। ਤਾਂ ਏਟੀਐਸ ਨੂੰ ਜਿਹੜੀ ਖੂਫੀਆ ਜਿਹੜੀ ਸੂਚਨਾ ਮਿਲਦੀ ਹੈ, ਰਾਮਪੁਰ ਨਿਵਾਸੀ ਇਹ ਵਿਅਕਤੀ ਭਾਰਤ ਪਾਕਿਸਤਾਨ ਦੀ ਸੀਮਾ ਤੇ ਤਸਕਰੀ ਦਾ ਕੰਮ ਕਰਦਾ ਹੈ, ਤਾਂ ਆਈਐਸਆਈ ਦਾ ਜਿਹੜਾ ਸੰਰਕਸ਼ਣ ਮਿਲਦਾ ਹੈ। ਤਾਂ ਉੱਥੇ ਹੀ ਦੱਸ ਦਈਏ ਕਿ ਜਾਸੂਸੀ ਕਰਨ ਦੇ ਲਈ ਦੇਸ਼ ਵਿਰੋਧੀ ਗਤੀਵਿਧੀਆਂ ਦੇ ਵਿੱਚ ਵੀ ਸ਼ਾਮਲ ਪਾਇਆ ਜਾਂਦਾ ਹੈ। ਤਾਂ ਪਿਛਲੇ ਦਿਨਾਂ ਦੇ ਵਿੱਚ ਕਈ ਪਾਕਿਸਤਾਨੀ ਜਾਸੂਸ ਜਿਹੜੇ ਫੜੇ ਗਏ, ਜਿਸ ਦੇ ਵਿੱਚ ਇੱਕ ਨੌਜਵਾਨ ਮੁੰਡਾ ਤੇ ਉਸ ਦੇ ਨਾਲ ਹੀ ਇੱਕ ਯੂਟਿਊਬਰ ਦਾ ਨਾਮ ਕਾਫੀ ਜ਼ਿਆਦਾ ਚਰਚਾ ਦੇ ਵਿੱਚ ਆਇਆ। ਤਾਂ ਉੱਥੇ ਹੀ ਹੁਣ ਯੂਪੀ ਤੋਂ ਇਸ ਜਾਸੂਸ ਦੀ ਵੀ ਗ੍ਰਿਫਤਾਰੀ ਕੀਤੀ ਗਈ ਹੈ, ਜਿੱਥੇ ਕਿ ਇਹ ਕਿਹਾ ਜਾ ਰਿਹਾ ਹੈ ਕਿ ਕਈ ਸਾਲਾਂ ਤੋਂ ਪਾਕਿਸਤਾਨ ਆਉਂਦਾ ਜਾਂਦਾ ਰਿਹਾ ਹੈ। ਤਾਂ ਉੱਥੇ ਹੀ ਗੰਭੀਰਤਾ ਦੇ ਨਾਲ ਜਾਂਚ ਕੀਤੀ ਗਈ ਤਾਂ ਪਤਾ ਲੱਗਦਾ ਹੈ ਕਿ ਰਾਮਪੁਰ ਦਾ ਰਹਿਣ ਵਾਲਾ ਕਈ ਸਾਲਾਂ ਤੋਂ ਪਾਕਿਸਤਾਨ ਆਉਂਦਾ ਜਾਂਦਾ ਰਿਹਾ ਹੈ। ਤਾਂ ਚੋਰੀ ਛਿਪੇ ਭਾਰਤ ਤੇ ਪਾਕਿਸਤਾਨ ਦੇ ਵਿੱਚ ਕਾਸਮੈਟਿਕ, ਕੱਪੜੇ, ਮਸਾਲਿਆਂ ਦਾ ਸਮਾਨ ਜਿਹੜਾ ਉਹ ਗਲਤ ਢੰਗ ਦੇ ਨਾਲ ਸਰਹੱਦ ਤੋਂ ਪਾਰ ਲੈ ਕੇ ਜਾਂਦਾ ਸੀ। ਤਾਂ ਇਸੇ ਆੜ ਦੇ ਵਿੱਚ ਆਈਐਸਆਈ ਦੇ ਲਈ ਕੰਮ ਕਰਦਾ ਸੀ, ਤਾਂ ਏਜੰਟ ਦੇ ਲਗਾਤਾਰ ਸੰਪਰਕ ਦੇ ਵਿੱਚ ਸੀ, ਗੁਪਤ ਸੂਚਨਾਵਾਂ ਦੇਸ਼ ਦੀ ਸੁਰੱਖਿਆ ਦੇ ਨਾਲ ਜੁੜੀਆਂ ਸਾਂਝਾ ਕਰਦਾ ਸੀ। ਪਰ ਹੁਣ ਇਸ ਤੇ ਕਾਰਵਾਈ ਕੀਤੀ ਗਈ ਹੈ, ਜਿੱਥੇ ਕਿ ਵੀਜ਼ੇ ਦਾ ਵੀ ਇੰਤਜ਼ਾਮ ਕਰਾ ਕੇ ਦਿੱਤਾ ਜਾਂਦਾ ਸੀ। ਤਾਂ ਹੁਣ ਇਸ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਗਿਆ ਤੇ ਮੁਰਾਦਾਬਾਦ ਤੋਂ ਇਸ ਨੂੰ ਦਬੋਚ ਲਿਆ ਗਿਆ। ਤਾਂ ਕਾਫੀ ਜ਼ਿਆਦਾ ਦੇਸ਼ ਵਿਰੋਧੀ ਗਤੀਵਿਧੀਆਂ ਦੇ ਵਿੱਚ ਹਿੱਸਾ ਪਾਇਆ ਗਿਆ। ਤਾਂ ਉੱਥੇ ਹੀ ਕਿਸ ਤਰੀਕੇ ਦੇ ਨਾਲ ਇਹ ਲੋਕਾਂ ਨੂੰ ਜਦੋਂ ਭੇਜਦਾ ਸੀ ਤਾਂ ਵੀਜ਼ੇ ਦਾ ਵੀ ਇੰਤਜ਼ਾਮ ਕਰਦਾ ਸੀ। ਭਾਰਤ ਦੇ ਖਿਲਾਫ ਜਾਸੂਸੀ ਦੇ ਲਈ ਆਈਐਸਆਈ ਨੂੰ ਭਾਰਤੀ ਸਿਮ ਵੀ ਜਿਹੜੀ ਉਪਲਬਧ ਕਰਵਾਈ ਸੀ। ਤਾਂ ਉੱਥੇ ਹੀ ਅਦਾਲਤ ਦੇ ਸਾਹਮਣੇ ਅੱਜ ਜਿਹੜਾ ਇਸ ਨੂੰ ਪੇਸ਼ ਕੀਤਾ ਜਾਏਗਾ ਰਿਮਾਂਡ ਦੇ ਲਈ। ਤਾਂ ਵੱਡੀ ਅਪਡੇਟ ਹੈ ਕਿ ਕਿਸ ਤਰੀਕੇ ਦੇ ਨਾਲ ਕੁਝ ਲੋਕ ਫੜੇ ਜਾ ਰਹੇ ਨੇ ਜਿਹੜੇ ਕਿ ਪਾਕਿਸਤਾਨ ਦੇ ਲਈ ਜਾਸੂਸੀ ਕਰ ਰਹੇ ਨੇ। ਦੱਸ ਦਈਏ ਕਿ ਇੱਕ ਹੋਰ ਪਾਕਿਸਤਾਨੀ ਜਾਸੂਸ ਗ੍ਰਿਫਤਾਰ ਕੀਤਾ ਗਿਆ। ਤਾਂ ਯੂਪੀ ਦੇ ਵਿੱਚ ਇਹ ਗ੍ਰਿਫਤਾਰੀ ਹੋਈ ਹੈ, ਜਿੱਥੇ ਕਿ ਸ਼ਹਿਜ਼ਾਦ ਨਾਮ ਦੇ ਇਸ ਵਿਅਕਤੀ ਨੂੰ ਮੁਰਾਦਾਬਾਦ ਤੋਂ ਦਬੋਚਿਆ ਗਿਆ। ਤਾਂ ਆਈਐਸਆਈ ਨੂੰ ਇਹ ਗੁਪਤ ਸੂਚਨਾਵਾਂ ਭੇਜਦਾ ਸੀ। ਤਾਂ ਪੁੱਛਗਿੱਛ ਤੋਂ ਬਾਅਦ ਵੱਡੇ ਖੁਲਾਸੇ ਹੋਏ ਨੇ।
ਰਾਮਪੁਰ ਦੇ ਨਾਲ ਕਈ ਹੋਰ ਸਥਾਨਾਂ ਦੇ ਵਿੱਚ ਲੋਕਾਂ ਦੀ ਤਸਕਰੀ ਦੀ ਆੜ ਦੇ ਵਿੱਚ ਆਈਐਸਆਈ ਦੇ ਲਈ ਕੰਮ ਕਰਨ ਦੇ ਲਈ ਪਾਕਿਸਤਾਨ ਜਿਹੜਾ ਉਹ ਲੋਕਾਂ ਨੂੰ ਭੇਜਦਾ ਸੀ। ਤਾਂ ਉੱਥੇ ਹੀ ਪਾਕਿਸਤਾਨੀ ਖੂਫੀਆ ਏਜੰਸੀ ਆਈਐਸਆਈ ਦੇ ਇਸ਼ਾਰੇ ਤੇ ਜਾਸੂਸੀ ਕਰਨ ਵਾਲਾ ਇਹ ਰਾਮਪੁਰ ਨਿਵਾਸੀ ਸ਼ਹਿਜ਼ਾਦ, ਜਿਸ ਨੂੰ ਕਿ ਕੱਲ ਗ੍ਰਿਫਤਾਰ ਕਰ ਲਿਆ ਗਿਆ। ਤਾਂ ਉੱਥੇ ਹੀ ਦੱਸ ਦਈਏ ਕਿ ਆਈਐਸਆਈ ਦੇ ਕਈ ਹੈਂਡਲਰਸ ਦੇ ਸੰਪਰਕ ਦੇ ਵਿੱਚ ਸੀ, ਗੁਪਤ ਸੂਚਨਾਵਾਂ ਭੇਜਦਾ ਸੀ ਤੇ ਹੈਂਡਲਰਸ ਦੇ ਇਸ਼ਾਰੇ ਤੇ ਕਈ ਏਜੰਟਸ ਨੂੰ ਵੀ ਪੈਸਾ ਪਹੁੰਚਾਉਂਦਾ ਸੀ। ਤਾਂ ਕੁਝ ਲੋਕਾਂ ਨੂੰ ਪਾਕਿਸਤਾਨ ਵੀ ਇਹ ਭੇਜ ਚੁੱਕਾ ਹੈ ਜਾਸੂਸੀ ਦੇ ਲਈ। ਤਾਂ ਏਟੀਐਸ ਨੂੰ ਜਿਹੜੀ ਖੂਫੀਆ ਜਿਹੜੀ ਸੂਚਨਾ ਮਿਲਦੀ ਹੈ, ਰਾਮਪੁਰ ਨਿਵਾਸੀ ਇਹ ਵਿਅਕਤੀ ਭਾਰਤ ਪਾਕਿਸਤਾਨ ਦੀ ਸੀਮਾ ਤੇ ਤਸਕਰੀ ਦਾ ਕੰਮ ਕਰਦਾ ਹੈ, ਤਾਂ ਆਈਐਸਆਈ ਦਾ ਜਿਹੜਾ ਸੰਰਕਸ਼ਣ ਮਿਲਦਾ ਹੈ। ਤਾਂ ਉੱਥੇ ਹੀ ਦੱਸ ਦਈਏ ਕਿ ਜਾਸੂਸੀ ਕਰਨ ਦੇ ਲਈ ਦੇਸ਼ ਵਿਰੋਧੀ ਗਤੀਵਿਧੀਆਂ ਦੇ ਵਿੱਚ ਵੀ ਸ਼ਾਮਲ ਪਾਇਆ ਜਾਂਦਾ ਹੈ। ਤਾਂ ਪਿਛਲੇ ਦਿਨਾਂ ਦੇ ਵਿੱਚ ਕਈ ਪਾਕਿਸਤਾਨੀ ਜਾਸੂਸ ਜਿਹੜੇ ਫੜੇ ਗਏ, ਜਿਸ ਦੇ ਵਿੱਚ ਇੱਕ ਨੌਜਵਾਨ ਮੁੰਡਾ ਤੇ ਉਸ ਦੇ ਨਾਲ ਹੀ ਇੱਕ ਯੂਟਿਊਬਰ ਦਾ ਨਾਮ ਕਾਫੀ ਜ਼ਿਆਦਾ ਚਰਚਾ ਦੇ ਵਿੱਚ ਆਇਆ। ਤਾਂ ਉੱਥੇ ਹੀ ਹੁਣ ਯੂਪੀ ਤੋਂ ਇਸ ਜਾਸੂਸ ਦੀ ਵੀ ਗ੍ਰਿਫਤਾਰੀ ਕੀਤੀ ਗਈ ਹੈ, ਜਿੱਥੇ ਕਿ ਇਹ ਕਿਹਾ ਜਾ ਰਿਹਾ ਕਿ ਕਈ ਸਾਲਾਂ ਤੋਂ ਪਾਕਿਸਤਾਨ ਆਉਂਦਾ ਜਾਂਦਾ ਰਿਹਾ ਹੈ। ਤਾਂ ਉੱਥੇ ਹੀ ਗੰਭੀਰਤਾ ਦੇ ਨਾਲ ਜਾਂਚ ਕੀਤੀ ਗਈ ਤਾਂ ਪਤਾ ਲੱਗਦਾ ਹੈ ਕਿ ਰਾਮਪੁਰ ਦਾ ਰਹਿਣ ਵਾਲਾ ਕਈ ਸਾਲਾਂ ਤੋਂ ਪਾਕਿਸਤਾਨ ਆਉਂਦਾ ਜਾਂਦਾ ਰਿਹਾ ਹੈ। ਤਾਂ ਚੋਰੀ ਛਿਪੇ ਭਾਰਤ ਤੇ ਪਾਕਿਸਤਾਨ ਦੇ ਵਿੱਚ ਕਾਸਮੈਟਿਕ, ਕੱਪੜੇ, ਮਸਾਲਿਆਂ ਦਾ ਸਮਾਨ ਜਿਹੜਾ ਉਹ ਗਲਤ ਢੰਗ ਦੇ ਨਾਲ ਸਰਹੱਦ ਤੋਂ ਪਾਰ ਲੈ ਕੇ ਜਾਂਦਾ ਸੀ। ਤਾਂ ਇਸੇ ਆੜ ਦੇ ਵਿੱਚ ਆਈਐਸਆਈ ਦੇ ਲਈ ਕੰਮ ਕਰਦਾ ਸੀ, ਤਾਂ ਏਜੰਟ ਦੇ ਲਗਾਤਾਰ ਸੰਪਰਕ ਦੇ ਵਿੱਚ ਸੀ, ਗੁਪਤ ਸੂਚਨਾਵਾਂ ਦੇਸ਼ ਦੀ ਸੁਰੱਖਿਆ ਦੇ ਨਾਲ ਜੁੜੀਆਂ ਸਾਂਝਾ ਕਰਦਾ ਸੀ। ਪਰ ਹੁਣ ਇਸ ਤੇ ਕਾਰਵਾਈ ਕੀਤੀ ਗਈ ਹੈ, ਜਿੱਥੇ ਕਿ ਵੀਜ਼ੇ ਦਾ ਵੀ ਇੰਤਜ਼ਾਮ ਕਰਾ ਕੇ ਦਿੱਤਾ ਜਾਂਦਾ ਸੀ। ਤਾਂ ਹੁਣ ਇਸ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਗਿਆ ਤੇ ਮੁਰਾਦਾਬਾਦ ਤੋਂ ਇਸ ਨੂੰ ਦਬੋਚ ਲਿਆ ਗਿਆ। ਤਾਂ ਕਾਫੀ ਜ਼ਿਆਦਾ ਦੇਸ਼ ਵਿਰੋਧੀ ਗਤੀਵਿਧੀਆਂ ਦੇ ਵਿੱਚ ਹਿੱਸਾ ਪਾਇਆ ਗਿਆ। ਤਾਂ ਉੱਥੇ ਹੀ ਕਿਸ ਤਰੀਕੇ ਦੇ ਨਾਲ ਇਹ ਲੋਕਾਂ ਨੂੰ ਜਦੋਂ ਭੇਜਦਾ ਸੀ ਤਾਂ ਵੀਜ਼ੇ ਦਾ ਵੀ ਇੰਤਜ਼ਾਮ ਕਰਦਾ ਸੀ। ਭਾਰਤ ਦੇ ਖਿਲਾਫ ਜਾਸੂਸੀ ਦੇ ਲਈ ਆਈਐਸਆਈ ਨੂੰ ਭਾਰਤੀ ਸਿਮ ਵੀ ਜਿਹੜੀ ਉਪਲਬਧ ਕਰਵਾਈ ਸੀ। ਤਾਂ ਉੱਥੇ ਹੀ ਅਦਾਲਤ ਦੇ ਸਾਹਮਣੇ ਅੱਜ ਜਿਹੜਾ ਇਸ ਨੂੰ ਪੇਸ਼ ਕੀਤਾ ਜਾਏਗਾ ਰਿਮਾਂਡ ਦੇ ਲਈ। ਤਾਂ ਵੱਡੀ ਅਪਡੇਟ ਹੈ ਕਿ ਕਿਸ ਤਰੀਕੇ ਦੇ ਨਾਲ ਕੁਝ ਲੋਕ ਫੜੇ ਜਾ ਰਹੇ ਨੇ ਜਿਹੜੇ ਕਿ ਪਾਕਿਸਤਾਨ ਦੇ ਲਈ ਜਾਸੂਸੀ ਕਰ ਰਹੇ ਨੇ। ਦੱਸ ਦਈਏ ਕਿ ਇੱਕ ਹੋਰ ਪਾਕਿਸਤਾਨੀ ਜਾਸੂਸ ਗ੍ਰਿਫਤਾਰ ਕੀਤਾ ਗਿਆ। ਤਾਂ ਯੂਪੀ ਦੇ ਵਿੱਚ ਇਹ ਗ੍ਰਿਫਤਾਰੀ ਹੋਈ ਹੈ, ਜਿੱਥੇ ਕਿ ਸ਼ਹਿਜ਼ਾਦ ਨਾਮ ਦੇ ਇਸ ਵਿਅਕਤੀ ਨੂੰ ਮੁਰਾਦਾਬਾਦ ਤੋਂ ਦਬੋਚਿਆ ਗਿਆ। ਤਾਂ ਆਈਐਸਆਈ ਨੂੰ ਇਹ ਗੁਪਤ ਸੂਚਨਾਵਾਂ ਭੇਜਦਾ ਸੀ। ਤਾਂ ਪੁੱਛਗਿੱਛ ਤੋਂ ਬਾਅਦ ਵੱਡੇ ਖੁਲਾਸੇ ਹੋਏ ਨੇ।
ਰਾਮਪੁਰ ਦੇ ਨਾਲ ਕਈ ਹੋਰ ਸਥਾਨਾਂ ਦੇ ਵਿੱਚ ਲੋਕਾਂ ਦੀ ਤਸਕਰੀ ਦੀ ਆੜ ਦੇ ਵਿੱਚ ਆਈਐਸਆਈ ਦੇ ਲਈ ਕੰਮ ਕਰਨ ਦੇ ਲਈ ਪਾਕਿਸਤਾਨ ਜਿਹੜਾ ਉਹ ਲੋਕਾਂ ਨੂੰ ਭੇਜਦਾ ਸੀ। ਤਾਂ ਉੱਥੇ ਹੀ ਪਾਕਿਸਤਾਨੀ ਖੂਫੀਆ ਏਜੰਸੀ ਆਈਐਸਆਈ ਦੇ ਇਸ਼ਾਰੇ ਤੇ ਜਾਸੂਸੀ ਕਰਨ ਵਾਲਾ ਇਹ ਰਾਮਪੁਰ ਨਿਵਾਸੀ ਸ਼ਹਿਜ਼ਾਦ, ਜਿਸ ਨੂੰ ਕਿ ਕੱਲ ਗ੍ਰਿਫਤਾਰ ਕਰ ਲਿਆ ਗਿਆ। ਤਾਂ ਉੱਥੇ ਹੀ ਦੱਸ ਦਈਏ ਕਿ ਆਈਐਸਆਈ ਦੇ ਕਈ ਹੈਂਡਲਰਸ ਦੇ ਸੰਪਰਕ ਦੇ ਵਿੱਚ ਸੀ, ਗੁਪਤ ਸੂਚਨਾਵਾਂ ਭੇਜਦਾ ਸੀ ਤੇ ਹੈਂਡਲਰਸ ਦੇ ਇਸ਼ਾਰੇ ਤੇ ਕਈ ਏਜੰਟਸ ਨੂੰ ਵੀ ਪੈਸਾ ਪਹੁੰਚਾਉਂਦਾ ਸੀ। ਤਾਂ ਕੁਝ ਲੋਕਾਂ ਨੂੰ ਪਾਕਿਸਤਾਨ ਵੀ ਇਹ ਭੇਜ ਚੁੱਕਾ ਹੈ ਜਾਸੂਸੀ ਦੇ ਲਈ। ਤਾਂ ਏਟੀਐਸ ਨੂੰ ਜਿਹੜੀ ਖੂਫੀਆ ਜਿਹੜੀ ਸੂਚਨਾ ਮਿਲਦੀ ਹੈ, ਰਾਮਪੁਰ ਨਿਵਾਸੀ ਇਹ ਵਿਅਕਤੀ ਭਾਰਤ ਪਾਕਿਸਤਾਨ ਦੀ ਸੀਮਾ ਤੇ ਤਸਕਰੀ ਦਾ ਕੰਮ ਕਰਦਾ ਹੈ, ਤਾਂ ਆਈਐਸਆਈ ਦਾ ਜਿਹੜਾ ਸੰਰਕਸ਼ਣ ਮਿਲਦਾ ਹੈ। ਤਾਂ ਉੱਥੇ ਹੀ ਦੱਸ ਦਈਏ ਕਿ ਜਾਸੂਸੀ ਕਰਨ ਦੇ ਲਈ ਦੇਸ਼ ਵਿਰੋਧੀ ਗਤੀਵਿਧੀਆਂ ਦੇ ਵਿੱਚ ਵੀ ਸ਼ਾਮਲ ਪਾਇਆ ਜਾਂਦਾ ਹੈ। ਤਾਂ ਪਿਛਲੇ ਦਿਨਾਂ ਦੇ ਵਿੱਚ ਕਈ ਪਾਕਿਸਤਾਨੀ ਜਾਸੂਸ ਜਿਹੜੇ ਫੜੇ ਗਏ, ਜਿਸ ਦੇ ਵਿੱਚ ਇੱਕ ਨੌਜਵਾਨ ਮੁੰਡਾ ਤੇ ਉਸ ਦੇ ਨਾਲ ਹੀ ਇੱਕ ਯੂਟਿਊਬਰ ਦਾ ਨਾਮ ਕਾਫੀ ਜ਼ਿਆਦਾ ਚਰਚਾ ਦੇ ਵਿੱਚ ਆਇਆ। ਤਾਂ ਉੱਥੇ ਹੀ ਹੁਣ ਯੂਪੀ ਤੋਂ ਇਸ ਜਾਸੂਸ ਦੀ ਵੀ ਗ੍ਰਿਫਤਾਰੀ ਕੀਤੀ ਗਈ ਹੈ, ਜਿੱਥੇ ਕਿ ਇਹ ਕਿਹਾ ਜਾ ਰਿਹਾ ਕਿ ਕਈ ਸਾਲਾਂ ਤੋਂ ਪਾਕਿਸਤਾਨ ਆਉਂਦਾ ਜਾਂਦਾ ਰਿਹਾ ਹੈ। ਤਾਂ ਉੱਥੇ ਹੀ ਗੰਭੀਰਤਾ ਦੇ ਨਾਲ ਜਾਂਚ ਕੀਤੀ ਗਈ ਤਾਂ ਪਤਾ ਲੱਗਦਾ ਹੈ ਕਿ ਰਾਮਪੁਰ ਦਾ ਰਹਿਣ ਵਾਲਾ ਕਈ ਸਾਲਾਂ ਤੋਂ ਪਾਕਿਸਤਾਨ ਆਉਂਦਾ ਜਾਂਦਾ ਰਿਹਾ ਹੈ, ਤਾਂ ਚੋਰੀ ਛਿਪੇ ਭਾਰਤ ਤੇ ਪਾਕਿਸਤਾਨ ਦੇ ਵਿੱਚ ਕਾਸਮੈਟਿਕ, ਕੱਪੜੇ, ਮਸਾਲਿਆਂ ਦਾ ਸਮਾਨ ਜਿਹੜਾ ਉਹ ਗਲਤ ਢੰਗ ਦੇ ਨਾਲ ਸਰਹੱਦ ਤੋਂ ਪਾਰ ਲੈ ਕੇ ਜਾਂਦਾ ਸੀ। ਤਾਂ ਇਸੇ ਆੜ ਦੇ ਵਿੱਚ ਆਈਐਸਆਈ ਦੇ ਲਈ ਕੰਮ ਕਰਦਾ ਸੀ, ਤਾਂ ਏਜੰਟ ਦੇ ਲਗਾਤਾਰ ਸੰਪਰਕ ਦੇ ਵਿੱਚ ਸੀ, ਗੁਪਤ ਸੂਚਨਾਵਾਂ ਦੇਸ਼ ਦੀ ਸੁਰੱਖਿਆ ਦੇ ਨਾਲ ਜੁੜੀਆਂ ਸਾਂਝਾ ਕਰਦਾ ਸੀ। ਪਰ ਹੁਣ ਇਸ ਤੇ ਕਾਰਵਾਈ ਕੀਤੀ ਗਈ ਹੈ, ਜਿੱਥੇ ਕਿ ਵੀਜ਼ੇ ਦਾ ਵੀ ਇੰਤਜ਼ਾਮ ਕਰਾ ਕੇ ਦਿੱਤਾ ਜਾਂਦਾ ਸੀ। ਤਾਂ ਹੁਣ ਇਸ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਗਿਆ ਤੇ ਮੁਰਾਦਾਬਾਦ ਤੋਂ ਇਸ ਨੂੰ ਦਬੋਚ ਲਿਆ ਗਿਆ। ਤਾਂ ਕਾਫੀ ਜ਼ਿਆਦਾ ਦੇਸ਼ ਵਿਰੋਧੀ ਗਤੀਵਿਧੀਆਂ ਦੇ ਵਿੱਚ ਹਿੱਸਾ ਪਾਇਆ ਗਿਆ। ਤਾਂ ਉੱਥੇ ਹੀ ਕਿਸ ਤਰੀਕੇ ਦੇ ਨਾਲ ਇਹ ਲੋਕਾਂ ਨੂੰ ਜਦੋਂ ਭੇਜਦਾ ਸੀ ਤਾਂ ਵੀਜ਼ੇ ਦਾ ਵੀ ਇੰਤਜ਼ਾਮ ਕਰਦਾ ਸੀ। ਭਾਰਤ ਦੇ ਖਿਲਾਫ ਜਾਸੂਸੀ ਦੇ ਲਈ ਆਈਐਸਆਈ ਨੂੰ ਭਾਰਤੀ ਸਿਮ ਵੀ ਜਿਹੜੀ ਉਪਲਬਧ ਕਰਵਾਈ ਸੀ। ਤਾਂ ਉੱਥੇ ਹੀ ਅਦਾਲਤ ਦੇ ਸਾਹਮਣੇ ਅੱਜ ਜਿਹੜਾ ਇਸ ਨੂੰ ਪੇਸ਼ ਕੀਤਾ ਜਾਏਗਾ ਰਿਮਾਂਡ ਦੇ ਲਈ। ਤਾਂ ਵੱਡੀ ਅਪਡੇਟ ਹੈ ਕਿ ਕਿਸ ਤਰੀਕੇ ਦੇ ਨਾਲ ਕੁਝ ਲੋਕ ਫੜੇ ਜਾ ਰਹੇ ਨੇ ਜਿਹੜੇ ਕਿ ਪਾਕਿਸਤਾਨ ਦੇ ਲਈ ਜਾਸੂਸੀ ਕਰ ਰਹੇ ਨੇ। ਦੱਸ ਦਈਏ ਕਿ ਇੱਕ ਹੋਰ ਪਾਕਿਸਤਾਨੀ ਜਾਸੂਸ ਗ੍ਰਿਫਤਾਰ ਕੀਤਾ ਗਿਆ। ਤਾਂ ਯੂਪੀ ਦੇ ਵਿੱਚ ਇਹ ਗ੍ਰਿਫਤਾਰੀ ਹੋਈ ਹੈ, ਜਿੱਥੇ ਕਿ ਸ਼ਹਿਜ਼ਾਦ ਨਾਮ